ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bhai Ranjit Singh dhadrian wale ਅੱਜ ਕੱਲ੍ਹ ਦੇ ਜਿਹੜੇ ਲੀਡਰ ਹੈ, ਜਿਹੜੇ ਮੁਫਾਦ ਪ੍ਰਸਤ ਹੈ, ਲੋਕਾਂ ਦੇ ਜਿਹੜੇ ਆ ਫਾਇਦਾ ਚੁੱਕਦੇ ਹੈ, ਆਪ ਲੋਕਾਂ ਨੂੰ ਸਬਜ਼ ਬਾਗ ਦਿਖਾਉਂਦੇ ਆ, ਲੇਕਿਨ ਹਕੀਕਤ 'ਚ ਫਾਇਦਾ ਉਹਨਾਂ ਦਾ ਹੁੰਦਾ। ਜਿਹੜੇ ਆਮ ਵਿਚਾਰੇ ਲੋਕ ਹੈ, ਉਹਨਾਂ ਦੇ ਗੱਲਾਂ 'ਚ ਆ ਕੇ ਬਾਅਦ 'ਚੋਂ ਪਿਸਦੇ ਹੈਗੇ ਆ, ਤਕਲੀਫਾਂ ਬਰਦਾਸ਼ਤ ਕਰਦੇ ਆ। ਇਹਨਾਂ ਦੇ ਜਿਹੜੇ ਇਹਨਾਂ ਨੂੰ ਕਿਸ ਤਰ੍ਹਾਂ ਬੇਨਕਾਬ ਕਰਨਾ ਹੈ ਤੇ ਕਿਸ ਤਰ੍ਹਾਂ ਇਹਨਾਂ ਤੋਂ ਬਚਣਾ ਹੈਗਾ ਵਾ, ਉਹ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਦੇ। ਬਹੁਤ ਵਧੀਆ ਤੇ ਇੰਟਰਸਟਿੰਗ ਵੀਡੀਓ ਹੈਗੀ। ਅਸੀਂ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਮੈਂ ਨੋਟ ਕਰਦਾ ਸੀ ਤਿੰਨ ਚਾਰ ਬੰਦੇ, ਜਿਵੇਂ ਜਿਹੜੇ ਬੰਦਿਆਂ ਨੇ ਤਕਰੀਬਨ ਇਹ ਕਹਿ ਲਈਏ ਵੀ ਇਕੱਤੀ ਬੱਤੀ ਜਥੇਬੰਦੀਆਂ ਕਿਸਾਨਾਂ ਦੀਆਂ, ਜਿਨ੍ਹਾਂ ਨੇ ਧਰਨਾ ਲਾਇਆ, ਰੌਲੇ ਰੱਪੇ ਕਈ ਦਿਨਾਂ ਤੋਂ ਚੱਲ ਰਹੇ ਆ, ਉਹਨਾਂ ਦੇ ਮੁਖੀ ਹੈ। ਜਿਵੇਂ ਇੱਕ ਦਾ ਨਾਮ ਬਲਬੀਰ ਸਿੰਘ ਰਾਜੇਵਾਲ, ਇਹਨਾਂ ਨੇ ਚੁਣ ਲਿਆ, ਕਮੇਟੀ ਬਣਾ ਲਈ। ਓਂਕਾਰ ਸਿੰਘ ਅਗੋਲ ਹੈ, ਅਵਤਾਰ ਸਿੰਘ ਪੇਦਨ, ਜੋਰਾ ਸਿੰਘ ਉਗਰਾਹਾਂ, ਇਹ ਬੰਦੇ ਅੱਗੇ ਲੱਗੇ ਹੋਏ ਆ ਜਿਹੜੇ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕਿਸਾਨਾਂ ਦਾ ਮਸਲਾ ਕਈ ਦਿਨਾਂ ਤੋਂ ਚੁੱਕਿਆ। ਪਰ ਤੁਸੀਂ ਆ ਜਿਹੜੇ ਬੰਦਿਆਂ ਦੇ ਮੈਂ ਨਾਂ ਲਏ ਨੇ, ਸੁਣਿਆ ਭਲਾ ਨਾਂ ਕਿਸੇ ਦਾ? ਛਾਇਆ ਕੌਣ ਹੋਇਆ ਜਿਹੜਾ ਹੁਣ ਚੱਲ ਰਿਹਾ ਸਾਰੇ ਪਾਸੇ? ਛਾਏ ਕੌਣ ਹੋਏ ਨੇ? ਛਾਏ ਕੋਈ ਹੋਰ ਨੇ, ਕੰਮ ਕਿਸੇ ਹੋਰ ਨੇ ਕੀਤਾ। ਸਮਝਦੇ ਹੋ ਗੱਲ? ਆਪਣਾ ਸਾਰਾ ਵਿਸ਼ਾ ਜੋੜਨਾ ਜਿਹੜਾ ਪਿੱਛੇ ਗੱਲ ਕੀਤੀ ਹੈ, ਇਹਨੂੰ ਜੋੜ ਕੇ ਵੇਖਿਓ ਨਾਲ। ਮਤਲਬ ਕਰਦਾ ਕੋਈ ਹੈ ਤੇ ਕ੍ਰੈਡਿਟ ਲੈ ਜਾਂਦਾ ਕੋਈ ਹੋਰ ਹੈ। ਹੋਏ ਰਿਹਾ ਹਮੇਸ਼ਾ ਤਿਆਰ ਬੈਠੇ ਹੁੰਦੇ ਨੇ ਬੰਦੇ, ਤਿਆਰ ਬੈਠੇ। ਮੰਨ ਲਓ ਬੰਦਿਆਂ ਨੇ ਮਿਹਨਤ ਕੀਤੀ ਹੈ, ਲੋਕੀ ਉਹਨਾਂ ਤੇ ਭਰੋਸਾ ਕਰਦੇ ਨੇ। ਕਿਸਾਨਾਂ ਦੀ ਜਥੇਬੰਦੀਆਂ ਦੀ ਕਾਲ ਦੇ ਉੱਤੇ ਪੰਜਾਬ ਦੇ ਲੋਕੀ ਤੁਰਦੇ ਐ, ਠੀਕ ਹੈ। ਧਾਰਮਿਕ ਬੰਦੇ ਆਵਾਜ਼ ਦਿੰਦੇ ਨੇ, ਲੋਕੀ ਤੁਰਦੇ ਨਹੀਂ, ਕਿਉਂਕਿ ਧਾਰਮਿਕ ਬੰਦਿਆਂ ਨੂੰ ਪਰਖ ਕੇ ਵੇਖ ਲਿਆ ਆ। ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਆ ਲੋਕ, ਪਰ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਦੋਂ ਸੱਦਾ ਹੁੰਦਾ ਤੇ ਲੋਕੀ ਤੁਰਦੇ ਨਹੀਂ, ਕਿਉਂਕਿ ਭਰੋਸਾ ਤੋੜਿਆ ਗਿਆ ਆਗੂਆਂ ਵੱਲੋਂ। ਠੀਕ ਹੈ ਨਾ ਗੱਲ? ਇਦਾਂ ਹੀ ਹੁੰਦਾ। ਪਰ ਇੱਕ ਗੱਲ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਚੇਤਾ ਇਹ ਰੱਖਿਓ ਵੀ ਇਹ ਜਿਹੜੇ ਮੁੱਦੇ ਹੁੰਦੇ ਨੇ ਹਾਈਜੈਕ ਹੋ ਜਾਂਦੇ ਨੇ। ਹੁਣ ਕਿੰਨੇ ਬੰਦੇ ਆ ਰਾਜਨੀਤਿਕ ਜਿਹੜੇ ਫਟਾਫਟ ਵਿੱਚ ਵੜੇ ਹੋਏ ਆ, ਇਦਾਂ ਹੀ ਹੈ ਨਾ।
ਤੇ ਜਿਹੜੇ ਮੇਨ ਬੰਦੇ ਐ ਉਹ ਲੁਕ ਗਏ। ਇੱਥੇ ਕੱਲ ਜਿਹੜੇ ਹੁਣ ਮੈਂ ਗੱਲ ਕੀਤੀ ਨਾ ਬੰਦਿਆਂ ਦੀ, ਇੱਥੇ ਉਗਰਾਹਾਂ ਦਾ ਇੱਥੇ ਜਿਹੜਾ ਚੱਲ ਰਿਹਾ ਸੀ, ਮੇਨ ਬੰਦੇ ਲੱਗੇ ਹੋਏ ਸੀ, ਪਟਿਆਲੇ ਧਰਨਾ ਸੀ। ਮੈਂ ਪੰਜ ਛੇ ਦਿਨ ਪਹਿਲਾਂ ਕਿਹਾ, ਮੈਂ ਕਿਹਾ ਆਪਾਂ ਜਦੋਂ ਲੰਘਦੇ ਸੀ ਇੰਨੇ ਬੱਸਾਂ ਦੀਆਂ ਬੱਸਾਂ, ਟਰੱਕਾਂ ਦੇ ਟਰੱਕ, ਮੈਂ ਗੱਲ ਕੀਤੀ ਲੰਗਰ 'ਚ, ਮੈਂ ਕਿਹਾ ਪਤਾ ਕਰੋ ਵੀ ਪੰਜ ਸੱਤ ਹਜ਼ਾਰ ਬੰਦੇ ਦੀ ਰੋਟੀ ਤੁਸੀਂ ਨਾਰਮਲ ਨਾਲੋਂ ਵੱਧ ਬਣਾਓ, ਪ੍ਰਸ਼ਾਦਾ ਰੈਡੀ ਰੱਖੋ ਵੀ ਇੰਨੀਆਂ ਬੱਸਾਂ ਟਰੱਕ ਜਾਣੇ ਨੇ ਤੇ ਰੁਕਣਗੇ। ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ ਪੰਜ ਪਰਸੈਂਟ ਬੰਦੇ ਅੰਦਰ ਆਏ, ਪਚਾਨਵੇਂ ਪਰਸੈਂਟ ਪਾਣੀ ਪੀਤਾ, ਬੱਸਾਂ 'ਚ ਬੈਠੇ ਤੇ ਲੰਘ ਗਏ। ਕਹਿੰਦੇ ਸਾਰਾ ਇੰਤਜ਼ਾਮ ਕੀਤਾ ਹੋਇਆ ਧਰਨਿਆਂ ਦੇ ਵਿੱਚ ਰੋਟੀ ਪਾਣੀ ਦਾ, ਪ੍ਰਸ਼ਾਦਾ ਉਹਨਾਂ ਨੇ ਛਕਿਆ ਨਹੀਂ, ਉੱਥੇ ਕੀਤਾ ਪ੍ਰਬੰਧ, ਆਪੇ ਕੀਤਾ, ਜ਼ੋਰ ਲਾਇਆ, ਸਾਰੀ ਮਿਹਨਤ ਕਰ ਰਹੇ ਨੇ ਬੰਦੇ, ਠੀਕ ਹੈ। ਤੇ ਰਾਜਨੀਤਿਕ ਬੰਦੇ ਕਿਵੇਂ? ਹੁਣ ਮੈਂ ਕੱਲ ਜਾਵਾਂ ਧਰਨੇ 'ਚ ਤੇ ਮੀਡੀਆ ਕਿਹਦੇ ਮਗਰ ਫਿਰੂ? ਆਪਣੇ ਆਖਰ Bhai Ranjit Singh ਚਲੋ ਆ ਬਾਈਟ ਕਰੋ, ਆਹ ਕਰੋ, ਆਹ ਕਰੋ, ਫਟਾਫਟ ਪੰਜ ਮਿੰਟ ਮੈਂ ਗਿਆ। ਪਰ ਜਿਹੜਾ ਬੰਦਾ ਉੱਥੇ ਲੱਗਿਆ ਇੰਨੇ ਦਿਨਾਂ ਦਾ, ਜਿਹਨੂੰ ਤਜਰਬਾ ਹੈ, ਮੈਨੂੰ ਤਜਰਬਾ ਹੈ ਕੋਈ ਇਸ ਵਿਸ਼ੇ ਤੇ, ਮੈਨੂੰ ਪਤਾ ਵੀ ਕੀ ਹੋ ਰਿਹਾ ਇਸ ਗੱਲ ਬਾਰੇ, ਮੈਨੂੰ ਕਿੰਨਾ ਕੁ ਤਜਰਬਾ, ਮੈਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਕਰੂੰਗਾ। ਹੁਣ ਮੈਂ ਕੀ ਕਰਾਂ? ਜੇ ਮੈਂ ਕਦੇ ਮੈਂ ਸਪੋਰਟ ਕਰਦਾ, ਮੈਂ ਵੀਡੀਓ ਵੀ ਪਾਤੀ, ਮੈਂ ਗੱਲ ਕਹਿਤੀ, ਅੱਜ ਵੀ ਕਹਿ ਰਿਹਾ, ਪਰ ਹੁਣ ਜਿੱਥੇ ਗੱਲ ਕੈਮਰੇ ਅੱਗੇ ਆਉਣ ਦੀ ਹੈ, ਮਾਈਕਾਂ ਅੱਗੇ ਬੋਲਣ ਦੀ ਹੈ, ਉਹ ਕੰਮ ਹੋਵੇ ਉਹਨਾਂ ਦਾ ਜਿਨ੍ਹਾਂ ਨੇ ਇਹ ਮਸਲਾ ਚੱਕਿਆ, ਜਿਨ੍ਹਾਂ ਨੂੰ ਤਜਰਬਾ ਹੈ, ਜਿਹੜੇ ਕਰ ਸਕਦੇ ਹੈ, ਜਿਨ੍ਹਾਂ ਨੂੰ ਸਮਝ ਹੈ। ਪਰ ਹੋ ਕੀ ਰਿਹਾ, ਹੋ ਕੀ ਰਿਹਾ ਵੀ ਇੱਕ ਲਹਿਰ ਉੱਠੀ ਹੈ, ਜਿੰਨਾ ਕੁ ਅਸੀਂ ਅੱਗੇ ਚੱਲ ਸਕਦੇ ਹਾਂ ਕਰ ਲਈਏ ਫਟਾਫਟ। ਹਾਈਜੈਕ ਹੁੰਦਾ ਹੈ। ਬਰਗਾੜੀ ਆਪਾਂ ਦਰਦ ਕਰਕੇ ਗਏ ਆ, ਉੱਥੇ ਧਰਨਾ ਵੀ ਲੱਗਾ, ਬੈਠੇ ਵੀ, ਗ੍ਰਿਫਤਾਰ ਵੀ ਕਰ ਲਿਆ, ਡਾਂਗਾਂ ਵੀ ਖਾ ਲੀਆਂ, ਕੁੱਟ ਖਾ ਲਈ, ਲਾਸ਼ਾਂ ਪਈਆਂ ਦੀਆਂ ਫੋਟੋਆਂ ਦੇਖੋ ਸਾਰੇ ਬੰਦਿਆਂ ਦੇ, ਅੱਧੇ ਜਥੇ ਵਾਲੇ ਕੁੱਟੇ ਗਏ, ਗੱਡੀਆਂ ਤੁੜਾ ਲਈਆਂ ਆਪਣੀਆਂ। ਹੋ ਗਿਆ ਨਾ ਇਦਾਂ ਹੋ ਗਿਆ। ਪਰ ਇੱਕ ਟਾਈਮ ਆਇਆ ਜਿਹੜੇ ਬੰਦੇ ਰੋਜ਼ ਦੇ ਤਜਰਬੇ ਵਾਲੇ ਨੇ, ਪੋਲੀਟੀਕਲ ਬੰਦੇ, ਰਾਜਨੀਤਿਕ ਬੰਦੇ ਵੜ ਗਏ ਵਿੱਚ, ਛੱਡ ਕੇ ਪਰੇ ਹਟ ਕੇ ਕੀ ਕਰਦੇ ਫਿਰ ਉੱਥੇ ਆ ਕੇ ਸਾਰਾ ਮਸਲਾ ਹਾਈਜੈਕ ਕਰ ਲਿਆ। ਹੋ ਜਾਂਦਾ ਨਾ ਹਾਈਜੈਕ, ਕਰਦਾ ਕੋਈ ਹੈ, ਮਿਹਨਤ ਕਿਸੇ ਨੇ ਕੀਤੀ ਹੈ ਲਾ ਲਾ ਕੇ, ਉਹਨਾਂ ਤੇ ਭਰੋਸਾ ਵੀ ਕਰਦੇ ਹੁੰਦੇ ਨੇ ਲੋਕ, ਪਰ ਵਿੱਚ ਆ ਕੇ ਕਰ ਲੋ ਫਿਰ ਭਾਈ ਤੁਸੀਂ ਕਰ ਲਓ। ਹੁਣ ਇਦਾਂ ਹੀ ਹੁੰਦਾ ਨਾ। ਤੇ ਜਿਹੜੇ ਬੰਦੇ ਵੀ ਕਰਦੇ ਨੇ ਉਹ ਕੋਸ਼ਿਸ਼ ਕਰਨ। ਇੱਕ ਮੈਂ ਹੋਰ ਕਿਸਾਨਾਂ ਦੇ ਆਗੂਆਂ ਨੂੰ ਕਹਿ ਦਿਆਂ ਹੱਥ ਜੋੜ ਕੇ, ਜਿਹੜਾ ਧਰਮ ਹੈ ਨਾ, ਧਰਮ ਚਾਹੇ ਕੋਈ ਵੀ ਹੋਵੇ, ਇਹਨਾਂ ਧਰਮ ਦੇ ਸਿਸਟਮ ਨੂੰ ਪਰੇ ਰੱਖਿਆ ਜਾਵੇ, ਇਹ ਜ਼ਰੂਰੀ ਗੱਲ ਹੈ।
ਕਿਉਂਕਿ ਇੱਕ ਗੱਲ ਸਾਨੂੰ ਇਹ ਨੋਟ ਨੋਟ ਕਰਨ ਵਾਲੀ ਗੱਲ ਹੈ, ਉੱਥੇ ਗੱਲ ਤੁਸੀਂ ਕਿਸਾਨ ਦੀ ਕਰਦੇ ਹੋ, ਮਜ਼ਦੂਰ ਦੀ ਕਰਦੇ ਹੋ, ਠੀਕ ਹੈ ਨਾ? ਜਿਹੜੇ ਬੰਦੇ ਧਰਮ ਦਾ ਢਾਂਚਾ ਢਾਂਚਾ ਹੈ ਨਾ ਸਾਡਾ, ਧਰਮ ਦੇ ਨਾਂ ਉੱਤੇ ਜਿਹੜੀਆਂ ਗੱਲਾਂ ਕਰਕੇ ਜਿੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਧਾਰਮਿਕ ਬੰਦੇ ਵੀ ਘਾਣ ਬਥੇਰਾ ਕਰਾ ਚੁੱਕੇ ਅੱਜ ਤੱਕ ਲੋਕਾਂ ਦਾ। ਧਾਰਮਿਕ ਬੰਦੇ ਢਾਂਚਾ ਜਿਹੜਾ ਨਾ ਪਿਛਲੇ ਸਾਲਾਂ ਦੇ ਵਿੱਚ ਆਪਾਂ ਵੇਖਿਆ। ਹੁਣ ਜੇ ਮੰਨ ਲਓ ਇਹਨਾਂ ਧਰਨਿਆਂ ਨੂੰ ਧਰਮ ਮੁਕਤ ਰੱਖਿਆ ਜਾਵੇ, ਜਿਹਦੇ ਵਿੱਚ ਕੋਈ ਆ ਕੇ ਬਹਿ ਜੇ, ਕੋਈ ਬੈਠ ਗਿਆ ਆ ਕੇ, ਉਹ ਇਹ ਨਾ ਹੋਵੇ ਵੀ ਕਿਹੜੇ ਧਰਮ ਵਾਲੇ ਲੋਕ ਨੇ ਇਹਦੇ ਵਿੱਚ, ਜਾਂ ਕੋਈ ਧਰਮ ਧਰਮ ਵਾਲੀ ਜਿਹੜੀ ਚੀਜ਼ ਹੈ ਉਹਨੂੰ ਸਾਈਡ ਤੇ ਰੱਖੋ। ਮਸਲਾ ਹੈਗਾ ਆ, ਜਿਹੜੇ ਮਸਲੇ ਦੀ ਗੱਲ ਕਰਨੀ ਹੈ ਉਹ ਤੁਸੀਂ ਗੱਲ ਕਰੋ ਸਿੱਧੀ। ਹੁਣ ਮੈਂ ਇੱਕ ਗੱਲ ਨੋਟ ਕਰਦਾ ਸੀ ਵੀ ਕਿਸਾਨਾਂ ਦਾ ਜਿਹੜਾ ਢਾਂਚਾ ਹੈ, ਉਹ ਜਿਹੜਾ ਮੈਂ ਸਟੇਟਮੈਂਟ ਮੋਦੀ ਦੀ ਵੀ ਸੁਣੀ ਹੈ, ਉਧਰਲੇ ਆਗੂਆਂ ਦੀ, ਕਹਿੰਦੇ ਜੀ ਇਹਦੇ ਨਾਲ ਇਹਦੇ ਨਾਲ ਤੇ ਕਿਸਾਨਾਂ ਦਾ ਭਲਾ ਹੋਣਾ, ਇਹਦੇ ਨਾਲ ਨੁਕਸਾਨ ਨਹੀਂ, ਇਹ ਕਹਿੰਦੇ ਕਿਸਾਨਾਂ ਦੇ ਹਿੱਤ ਵਿੱਚ ਜਾਊ। ਇਦਾਂ ਹੀ ਕਹਿੰਦੇ ਆ ਨਾ, ਇਹ ਬਿੱਲ ਜਿਹੜੇ ਪਾਸ ਕੀਤੇ ਆ ਕਿਸਾਨਾਂ ਦੇ ਹਿੱਤ ਵਿੱਚ ਨੇ। ਕਿਸਾਨ ਕਹਿੰਦੇ ਆ ਸਾਨੂੰ ਲੋੜ ਨਹੀਂ, ਉਹ ਕਹਿੰਦੇ ਆ ਵੀ ਇਹਦੇ ਨਾਲ ਭਲਾ ਹੈ। ਠੀਕ ਹੈ, ਆਪਣੇ ਸਾਰੇ ਜਿਹੜੇ ਸਮਝਦਾਰ ਬੰਦੇ ਆ ਜਿਹੜੇ ਕਹਿੰਦੇ ਵੀ ਇਹਦੇ ਨਾਲ ਸਾਡਾ ਭਲਾ ਹੋਣਾ ਨਹੀਂ, ਫਿਰ ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਇਹਨਾਂ ਚੀਜ਼ਾਂ ਨੂੰ ਵਾਪਸ ਲੈ ਲੈਣ ਵੀ ਤੁਸੀਂ ਧੱਕੇ ਨਾਲ ਭਲਾ ਫਿਰ ਕਿਉਂ ਕਰਦੇ ਹੋ? ਅਗਲਾ ਸਾਨੂੰ ਨਹੀਂ ਪਸੰਦ, ਪੰਜਾਬ ਕਿਸਾਨਾਂ ਦਾ ਭਲਾ ਸੋਚਦੇ ਹੋ, ਕਿਸਾਨ ਕਹਿੰਦੇ ਸਾਨੂੰ ਪਸੰਦ ਨਹੀਂ, ਤੇ ਫਿਰ ਛੱਡੋ ਪਰੇ, ਫਿਰ ਤੁਸੀਂ ਰਹਿਣ ਦਿਓ। ਤੁਸੀਂ ਧੱਕੇ ਨਾਲ ਕਹਿੰਦੇ ਹੋ ਵੀ ਹੁਣ ਖਵਾਉਣਾ, ਅਗਲਾ ਕਹੇ ਮੈਂ ਲੰਗਰ ਖਵਾਉਣਾ ਤੈਨੂੰ, ਮੈਂ ਰੋਟੀ ਖਵਾਣੀ ਹੈ, ਅਗਲਾ ਕਹੇ ਤੇਰੀ ਰੋਟੀ 'ਚ ਜ਼ਹਿਰ ਹੈ ਮੈਂ ਨਹੀਂ ਖਾਣੀ, ਨਾ ਕਰ ਦਵੇ ਅਗਲਾ ਵੀ ਮੈਂ ਤੇਰੀ ਰੋਟੀ ਨਹੀਂ ਖਾਣੀ। ਅਗਲਾ ਕਹੇ ਲੈ ਯਾਰ ਅਸੀਂ ਤਾਂ ਅਸੀਂ ਤੇ ਇਹਦੇ 'ਚ ਤੇ ਕੋਈ ਨੁਕਸਾਨ ਨਹੀਂ, ਅਸੀਂ ਤੇ ਬੜੀ ਰੀਝ ਨਾਲ ਬਣਾਈ ਹੈ, ਇਹਦਾ ਤੇ ਫਾਇਦਾ ਬਹੁਤ ਹੋਊਗਾ, ਇਹਦੀ ਤੇ ਖੁਰਾਕ ਹੈ, ਇਹ ਤੇ ਬਹੁਤ ਚੰਗੀ ਚੀਜ਼ ਹੈ। ਤੇ ਜਦੋਂ ਅਗਲਾ ਨਹੀਂ ਕਹਿੰਦਾ ਮੈਂ ਖਾਣੀ ਨਹੀਂ ਖਾਣੀ, ਤੇ ਤੁਸੀਂ ਧੱਕੇ ਨਾਲ ਖਵਾਉਣੀ ਹੈ। ਜਦੋਂ ਸਾਰੇ ਪੰਜਾਬ ਦੇ ਹਰਿਆਣੇ ਦੇ ਲੋਕ ਕਹਿੰਦੇ ਆ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗਾ, ਸਾਨੂੰ ਨਹੀਂ ਚਾਹੀਦਾ, ਕਿਸਾਨਾਂ ਦੀ ਖੁਸ਼ੀ ਲੈਣੀ ਹੈ, ਕਿਸਾਨਾਂ ਦਾ ਭਲਾ ਸੋਚਦੇ ਹੋ, ਕਿਸਾਨ ਕਹਿੰਦੇ ਨੇ ਸਾਨੂੰ ਚਾਹੀਦਾ ਨਹੀਂ, ਬਸ ਫਿਰ ਰਹਿਣ ਦਿਓ, ਵਾਪਸ ਕਰੋ। ਧੱਕੇ ਨਾਲ ਤੁਸੀਂ ਕਾਹਦੇ ਲਈ ਕਰਦੇ ਆ? ਮਤਲਬ ਇਹ ਹੈ ਵੀ ਗੱਲ ਵਿੱਚੋਂ ਕੁਝ ਹੋਰ ਹੈ। ਇੱਥੋਂ ਦੇਖੋ ਡਬਲ ਗੱਲ ਤੇ ਹੈ, ਉਹ ਅਗਾ ਆਪਣੀ ਕਰਦੇ, ਇੱਧਰ ਵਾਲੇ ਆਪਣੀ ਕਰਦੇ ਆ, ਪਰ ਜੇ ਅਗਲਾ ਧੱਕੇ ਨਾਲ ਖਵਾਉਂਦਾ ਹੈ ਨਾ, ਧੱਕੇ ਨਾਲ ਕਹਿੰਦੇ ਭਲਾ ਕਰਨਾ ਹੀ ਕਰਨਾ ਅਸੀਂ, ਇਹਦਾ ਮਤਲਬ ਕੁਛ ਦਾਲ ਵਿੱਚ ਕਾਲਾ। ਕਿਸਾਨ ਕੋਈ ਵੀ ਅੱਜ ਪਰਸੈਂਟੇਜ ਕੱਢੋ ਵੀ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਚੋਂ ਕਿੰਨੇ ਕਿਸਾਨ ਹੋਣਗੇ ਜਿਹੜੇ ਕਹਿਣਗੇ ਬਿੱਲ ਲਾਗੂ ਹੋਵੇ, ਕਿੰਨੇ ਪਰਸੈਂਟ ਲਾਗੂ? ਇੱਕ ਪਰਸੈਂਟ ਕਹਿਣਗੇ ਲਾਗੂ ਹੋਵੇ, ਨੜਿਨਵੇਂ ਪਰਸੈਂਟ ਕਹਿਣਗੇ ਲਾਗੂ ਨਾ ਹੋਵੇ। ਪਤਾ ਵੀ ਸਾਰੇ ਕਿਸਾਨ ਖੁਸ਼ ਨਹੀਂ, ਫਿਰ ਵਾਪਸ ਕਰ ਦੋ, ਕਿਸਾਨਾਂ ਦੇ ਭਲੇ ਲਈ ਕਰਦੇ ਹੋ। ਇਹਦਾ ਮਤਲਬ ਜੇ ਧੱਕੇ ਨਾਲ ਲਾਗੂ ਕਰਾਉਂਦੇ ਹੋ, ਕਿਸਾਨ ਖੁਸ਼ ਵੀ ਨਹੀਂ ਹੈਗੇ, ਤੇ ਇਹਦਾ ਮਤਲਬ ਦਾਲ 'ਚ ਕੁਝ ਕਾਲਾ ਹੈਗਾ, ਮੰਨੋ ਚਾਹੇ ਨਾ ਮੰਨੋ।
ਮੰਨੋ ਚਾਹੇ ਨਾ, ਕਾਲਾ ਹੈ ਕੁਛ ਦਾਲ 'ਚ, ਧੱਕੇ ਨਾਲ ਤਾਂ ਲਾਗੂ ਕਰਾਉਂਦੇ। ਜੋ ਅਗਲਾ ਚਾਹੁੰਦਾ ਨਹੀਂ, ਬਸ ਫਿਰ ਤੁਸੀਂ ਕਹਿੰਦੇ ਭਲਾ ਹੋ ਜੂ ਜੀ ਕਿਸਾਨ ਦਾ, ਆੜਤੀਏ ਖਤਮ ਹੋ ਜਾਣਗੇ, ਵਿਚੋਲਗੇ ਵਿਚੋਲੇ ਖਤਮ ਹੋ ਜਾਣਗੇ, ਵਿਚੋਲੀਏ ਵਿਚੋਲੀਏ ਖਤਮ ਕਰਨ ਦੀ ਗੱਲ ਕਰਦਾ। ਮੈਂ ਸੁਣੀ ਸਪੀਚ ਤੇ ਤੁਹਾਨੂੰ ਲੱਗਦਾ ਅਗਲਾ ਕਹਿੰਦਾ ਸਾਨੂੰ ਲੋੜ ਨਹੀਂ, ਬਸ ਫਿਰ ਰਹਿਣ ਦਿਓ। ਧੱਕੇ ਨਾਲ ਕਰਨਾ, ਗਲ 'ਚ ਅੰਗੂਠਾ ਦੇ ਕੇ ਕਰਨਾ। ਕਰੋਨਾ ਵਰਗੀ ਮਹਾਮਾਰੀ ਚੱਲਦੀ ਹੈ, ਲੱਖਾਂ ਲੋਕਾਂ ਦਾ ਇਕੱਠ ਹੋ ਰਿਹਾ, ਕਿੰਨਿਆਂ ਨੂੰ ਫੈਲ ਸਕਦਾ? ਪਰ ਇਸ ਗੱਲ ਦਾ ਸਰਕਾਰ ਨੂੰ ਫਿਕਰ ਹੈ? ਉਹ ਕਹਿਣ ਵੀ ਨਾ ਬਈ ਦੇਖੋ ਕਿਸਾਨੋ, ਹੱਥ ਜੋੜੇ ਤੁਹਾਡੇ ਅੱਗੇ, ਬਿੱਲ ਕੀਤਾ ਸੀ ਤੁਹਾਡੇ ਫਾਇਦੇ ਲਈ, ਤੁਸੀਂ ਤੇ ਏਡੇ ਏਡੇ ਇਕੱਠ ਕਰਨ ਲੱਗ ਗਏ, ਚੱਕੋ, ਸਾਨੂੰ ਨਹੀਂ ਲੋੜ, ਬਿਮਾਰ ਹੋ ਜਾਓਗੇ, ਸਾਨੂੰ ਤੁਹਾਡਾ ਫਿਕਰ ਬਹੁਤ ਹੈ, ਫਿਰ ਕਰਾਂਗੇ ਪੰਜ ਸਾਲ ਬਾਅਦ ਗੱਲ, ਹੁਣ ਬੰਦ ਕਰ ਦਿਓ, ਖਤਮ ਕਰੋ। ਜੇ ਤੁਹਾਨੂੰ ਸੱਚੀ ਪਿਆਰ ਹੈ। ਇੱਕ ਤੇ ਬਿਮਾਰ ਹੋਣਗੇ, ਇੰਨੇ ਬੰਦੇ ਇਕੱਠੇ ਹੋਣ ਲੱਗ ਗਏ, ਉਧਰੋਂ ਤੁਸੀਂ ਕਹਿੰਦੇ ਅਸੀਂ ਭਲਾ ਕਰਨੇ ਆ, ਇਹਦਾ ਮਤਲਬ ਨਹੀਂ ਕੋਈ ਗੱਲ ਹੈਗੀ ਹੈ ਵਿੱਚੋਂ। ਹੁਣ ਤੇ ਸ਼ੱਕ ਪੈਂਦਾ ਨਾ, ਹੁਣ ਤੇ ਸ਼ੱਕ ਪੈਂਦਾ ਵੀ ਵਿੱਚੋਂ ਕੋਈ ਗੱਲ ਹੈਗੀ ਹੈ, ਜਿਹੜੀ ਵਪਾਰੀਆਂ ਵਾਲੀ ਗੱਲ ਹੈ ਵੀ ਵਪਾਰੀ ਆਉਣਗੇ, ਫੈਕਟਰੀਆਂ ਉਹਨਾਂ ਨੇ ਆਪਣੇ ਹਿਸਾਬ ਨਾਲ ਕਰ ਲੈਣਾ, ਫਿਰ ਲੱਗਦਾ ਨਹੀਂ ਇਹ ਚੀਜ਼, ਸਮਝ ਨਹੀਂ ਆਉਂਦੀ। ਹੁਣ ਤੇ ਸ਼ੱਕ ਪੈਂਦਾ ਇਸ ਗੱਲ ਨੂੰ ਵੀ ਕੁਝ ਨਾ ਕੁਝ ਤੇ ਹੋਊ ਫਿਰ, ਜਿਹੜੇ ਮੰਨਦੇ ਹੀ ਨਹੀਂ ਧੱਕਾ ਕਰਦੇ ਆ। ਤਾਂ ਕਰਕੇ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਵੀ ਧਾਰਮਿਕ ਬੰਦੇ ਨਾ ਘਾਣ ਬਹੁਤ ਕਰਾਉਂਦੇ ਆ। ਵੇਖਿਓ, ਸਟੇਟਮੈਂਟ ਜਦੋਂ ਦੇਣੀ ਹੈ ਨਾ, ਗਰਮ ਸਟੇਟਮੈਂਟ ਦਾ ਸਵਾਦ ਬਹੁਤ ਆਉਂਦਾ। ਅਸੀਂ ਵੱਡੇ ਵੱਡੇ ਇਕੱਠਾਂ 'ਚ ਬੋਲਿਆ, ਆਪਾਂ ਬੋਲਿਆ ਪ੍ਰਾਈਮ ਟਾਈਮ ਤੇ ਬੋਲਿਆ, ਐ ਜਦੋਂ ਇੰਨੀ ਦੁਨੀਆ ਵਿੱਚ ਖੜ ਕੇ ਜਦੋਂ ਬੰਦਾ ਇਹ ਬੋਲਦਾ ਹੈ ਨਾ, ਉਦੋਂ ਇੱਕ ਜਕਾਰਾ ਛੱਡ ਦਵੇ, ਫਿਰ ਬੰਦਾ ਇੱਥੋਂ ਇੱਥੇ ਜਾਂਦਾ, ਵਿੱਚ ਦੀ ਕੋਈ ਹੋਰ ਜਕਾਰਾ ਛੱਡ ਇੱਥੇ ਜਾਂਦਾ, ਉਹ ਫਿਰ ਇਹ ਭੁੱਲ ਜਾਂਦਾ ਹੈ ਵੀ ਮੈਂ ਸਟੇਟਮੈਂਟਾਂ ਦੇ ਕੀ ਰਿਹਾ। ਫਿਰ ਜਕਾਰਿਆਂ ਲਈ ਸਟੇਟਮੈਂਟ ਆਉਣ ਲੱਗ ਜਾਂਦੀ ਹੈ ਵੀ ਹੋਰ ਵੱਡੀ ਸਟੇਟਮੈਂਟ ਦਊ, ਜਕਾਰਾ ਜ਼ਿਆਦਾ ਵੱਡਾ ਆਊ, ਹੋਰ ਵੱਡੀ ਸਟੇਟਮੈਂਟ ਦਊ, ਜਕਾਰਾ ਉਦੋਂ ਵੱਡਾ ਆਊ, ਏਦਾਂ ਹੋ ਜਾਣਾ, ਇਹ ਹੋ ਜਾਣਾ। ਹੁਣ ਜਿਹੜਾ ਜਕਾਰਿਆਂ ਨੂੰ ਵੇਖ ਕੇ ਸਟੇਟਮੈਂਟਾਂ ਦਊਗਾ, ਉਹਨੇ ਭਲਾ ਵੇਖ ਕੇ ਨਹੀਂ ਦੇਣਾ। ਪੰਜਾਬੀਆਂ ਦਾ ਭਲਾ ਕਿਸ ਗੱਲ 'ਚ ਹੈ? ਉਹਨੇ ਕਹਿਣਾ ਚੁੱਕ ਦਿਆਂਗੇ ਫੱਟੇ, ਮਾਰ ਦਿਆਂਗੇ, ਐ ਵੱਢ ਦਿਆਂਗੇ, ਅਸੀਂ ਤੇ ਟੁਕੜੇ ਟੁਕੜੇ ਕਰ ਦਿਆਂਗੇ। ਓਡਾ ਵੱਡਾ ਜੋਸ਼, ਚੀਕਾਂ ਕੂਕਾਂ। ਜਦੋਂ ਆਹ ਸਟੇਟਮੈਂਟ ਆਉਣੀ ਹੈ, ਚੀਕਾਂ ਕੂਕਾਂ ਆਉਣੀ ਹੈ। ਪਰ ਜਿਹੜਾ ਠਹਿਰਾਵ ਹੈ, ਸਮਝ ਕੇ ਸਟੇਟਮੈਂਟ ਆਉਣੀ ਹੈ ਜਿਹੜੀ, ਉਹਦੇ ਵਿੱਚ ਜਕਾਰਿਆਂ ਦੀ ਲੋੜ ਨਹੀਂ, ਲੋਕਾਂ ਦੇ ਭਲੇ ਦੀ ਲੋੜ ਹੈ, ਨਾਰਿਆਂ ਦੀ ਲੋੜ ਨਹੀਂ। ਉੱਥੇ ਲੋਕਾਂ ਦਾ ਭਲਾ ਕਿਸ ਗੱਲ 'ਚ ਹੈ। ਤੇ ਹਰ ਬੰਦਾ ਇਹ ਚੇਤਾ ਰੱਖਿਓ, ਪੰਜਾਬ ਦਾ ਘਾਣ ਬੜੇ ਤਰੀਕਿਆਂ ਨਾਲ ਪਹਿਲਾਂ ਹੋਇਆ, ਹੁਣ ਵੀ ਹੋ ਰਿਹਾ। ਲੜਾਈ ਕੋਈ ਵੀ ਹੈ, ਲੜਨੀ ਦਿਮਾਗ ਨਾਲ ਪੈਣੀ ਹੈ, ਧੱਕੇ ਨਾਲ ਨਹੀਂ। ਬਹੁ ਗਿਣਤੀ ਉੱਧਰ ਹੈ, ਇਕੱਠ ਹੈ ਬੜਾ, ਵੱਡੇ ਨੇ, ਸੱਤਰ ਲੱਖ ਨੇ। ਕੋਈ ਵੀ ਜਿਹੜੀ ਲੜਾਈ ਲੜੋਗੇ, ਉਹਨੂੰ ਬੜੇ ਦਿਮਾਗ ਨਾਲ ਲੜੋ। ਆਗੂ ਜਿਹੜੇ ਅੱਗੇ ਲੱਗੇ ਆ, ਉਹਨਾਂ ਨੂੰ ਸਿਆਣੇ ਤਰੀਕੇ ਨਾਲ ਕਰਨ ਦਿਓ।
ਕੋਈ ਵੀ ਗੱਲ ਇਦਾਂ ਦੀ ਨਾ ਹੋਵੇ ਕਿ ਭੜਕਾਹਟ ਪੈਦਾ ਹੋ ਜਾਏ। ਸਾਡੇ ਕੋਲ ਦੁਨਾਲੀ ਹੋਣੀ ਹੈ, ਅਗਲੇ ਕੋਲ ਏ ਕੇ ਸੰਤਾਲੀ ਹੋਣੀ ਹੈ। ਜਿੱਦਣ ਸਾਡੇ ਕੋਲ ਏ ਕੇ ਸੰਤਾਲੀ ਹੋਣੀ ਹੈ, ਅਗਲੇ ਕੋਲ ਤੋਪ ਹੋਣੀ ਹੈ, ਟੈਂਕ ਹੋਣਾ, ਕਿਉਂਕਿ ਵੱਡੇ ਨੇ, ਭੀੜ ਬੜੀ ਹੈ ਉਹਨਾਂ ਕੋਲ, ਤੇ ਛੋਟੇ ਜਿਹੇ ਤੇ ਹੈਗੇ ਆ। ਪਹਿਲਾਂ ਧੱਕਾ ਤੇ ਪਹਿਲਾਂ ਹੀ ਹੋ ਰਿਹਾ ਜ਼ਮੀਨਾਂ ਦਾ, ਕਰਦਿਆਂ ਕਰਦਿਆਂ ਕਿਤੇ ਜਵਾਨੀ ਦਾ ਘਾਣ ਨਾ ਕਰਨ ਤੁਰ ਪੈਣ। ਅਸੀਂ ਜਕਾਰਾ ਸਟੇਟਮੈਂਟਾਂ ਦੇਣ ਵੇਲੇ ਵੀ ਜਿੱਡੀ ਵੱਡੀ ਸਟੇਟਮੈਂਟ ਦਵਾਂਗੇ, ਵੀਡੀਓ ਬਣ ਗਈ, ਫੈਲ ਗਈ ਸਾਰੇ ਪਾਸੇ, ਵਾਹ ਵੀ ਵਾਹ ਵੱਟ ਕੱਢ ਤੇ। ਪੰਜਾਬੀਆਂ 'ਚ ਸੁਭਾਅ ਹੈ, ਜਿੰਨੀ ਢਾਡੀਆਂ ਵਾਂਗੂ ਠੋਕ ਕੇ ਸਟੇਟਮੈਂਟ ਦਵੋਗੇ ਓਨਾ ਜਕਾਰੇ ਜ਼ਿਆਦਾ ਲਾਉਂਦੇ ਐ। ਪਰ ਸਟੇਟਮੈਂਟ ਜਕਾਰਿਆਂ ਲਈ ਨਾ ਆਵੇ, ਲੋਕਾਂ ਦੇ ਭਲੇ ਲਈ ਆਵੇ, ਸਮਝ ਚੋਂ ਆਵੇ, ਪੂਰੀ ਪੂਰੀ ਆਵੇ, ਠੀਕ ਠੀਕ ਆਵੇ, ਜਿਹਦੇ 'ਚ ਨੁਕਸਾਨ ਨਾ ਹੋਵੇ। ਜਿਹੜੇ ਬੰਦੇ ਤਜਰਬੇ ਵਾਲੇ ਨੇ, ਜਾਣਕਾਰ ਨੇ, ਜਿਨ੍ਹਾਂ ਨੇ ਪੰਗਾ ਲਿਆ ਹੈ, ਲੱਗੇ ਹੋਏ ਨੇ ਜਿਹੜੇ, ਉਹਨਾਂ ਦੇ ਮਗਰ ਲੱਗੇ ਰਹਿਣ ਬਸ। ਅਗਲਾ ਕਹੇ ਤੈਨੂੰ ਬੁਲਾਉਣਾ ਹੈ, ਮੈਂ ਕੱਲ ਸੋਚਾਂ ਮੈਂ ਜਾਵਾਂ ਪਟਿਆਲੇ, ਫਿਰ ਮੈਂ ਕਹਾਂ ਵੀ ਜੇ ਮੈਂ ਉੱਥੇ ਗਿਆ ਤੇ ਮੀਡੀਆ ਵਾਲਿਆਂ ਨੇ ਤੇ ਮੇਰੇ ਮਗਰ ਮਗਰ ਭੱਜੇ ਫਿਰਨਾ। ਕੱਲ ਮੈਂ ਸੋਚਾਂ ਇਹ ਗੱਲ। ਹੁਣ ਜੇ ਮੈਂ ਜਾਵਾਂ, ਜਿੱਥੇ ਪਿੱਛੇ ਬੈਠਾ ਜਾਂਦਾ ਬਹਿ ਜਾਓ ਬਸ, ਪਰ ਸਟੇਟਮੈਂਟ ਉਹਨੂੰ ਦੇਣ ਦਿਓ ਜਿਹੜਾ ਉਸ ਗੱਲ ਦਾ ਮਾਹਰ ਹੋਵੇ। ਚਾਰ ਬੰਦੇ ਨੇ, ਚਾਰ ਬੋਲਣ, ਜਿਹੜੇ ਜਿਹੜੇ ਮੁਖੀ ਨੇ ਉਹ ਗੱਲ ਕਰਨ। ਸਟੇਟਮੈਂਟ ਕਰਨੀ ਕਿਸੇ ਨੇ ਤੇ ਭਰਨੀ ਕਿਸੇ ਨੂੰ ਪੈਣੀ ਹੈ। ਹੁਣ ਰਾਜਨੀਤਿਕਾਂ ਨੇ ਹਾਈਜੈਕ ਨਹੀਂ ਕਰ ਲਿਆ? ਕੱਲ ਕਿਧਰੇ ਅਕਾਲੀ ਕਾਂਗਰਸੀ ਸਾਰਿਆਂ ਨੇ ਆਪਣੇ ਆਪਣੇ ਧਰਨੇ ਲਾ ਲਏ। ਕੀ ਧਰਨੇ ਇਹਨਾਂ ਨੇ ਸ਼ੁਰੂ ਕੀਤੇ ਸੀ? ਕੀ ਇਹਨਾਂ ਨੂੰ ਤਕਲੀਫ ਹੋਈ ਸੀ ਪਹਿਲਾਂ? ਇਹ ਹੁਣ ਸਾਰੇ ਹੀ ਚੱਲਦੀ ਗੰਗਾ ਦੇ ਵਿੱਚ ਸਾਰੇ ਹੱਥ ਧੋ ਲਓ। ਰਾਜਨੀਤਿਕ ਹੀ ਨਹੀਂ ਹੋ ਗਈ, ਰਾਹ ਹੋ ਗਿਆ। ਹੁਣ ਮੇਰੀ ਗੱਲ ਸੁਣੋ, ਜਿੰਨਾ ਇਹ ਖਲਾਰਾ ਪਿਆ, ਇਹਦਾ ਲਾਹਾ ਤੇ ਕੋਈ ਲੈ ਕੇ ਜਾਊ, ਨਿਕਲੂ ਕੀ? ਲਾਹਾ ਲੈਣਾ ਕਿਸੇ ਨਾ ਕਿਸੇ ਨੇ। ਤੇ ਸਿਆਣੇ ਬੰਦੇ ਜਿਹੜੇ ਨੇ, ਜਿਸ ਵੇਗ ਜਿੱਦਾਂ ਵਹਾਅ ਤਕੜਾ ਹੋਵੇ, ਉਹਨੂੰ ਸਹੀ ਮੋੜ ਦਿੰਦੇ ਨੇ, ਸਹੀ ਮੋੜ ਦਿੰਦੇ। ਹੁਣ ਇੱਕ ਗੱਲ ਕਲੀਅਰ ਹੈ ਯਾਰ, ਅਸੀਂ ਕਹਾਂਗੇ ਮੈਂ ਜਕਾਰਾ ਲਾਣਾ, ਕੋਈ ਉੱਥੇ ਹਿੰਦੂ ਕਹੂ ਆ ਕੇ ਬਹਿ ਜੂ ਮੈਂ ਸ਼੍ਰੀ ਰਾਮ ਦਾ ਨਾਰਾ ਲਾਣਾ, ਕੋਈ ਰਾਧਾ ਸੁਆਮੀ ਆ ਕੇ ਕਹੂ ਮੈਂ ਜੀ ਰਾਧਾ ਸੁਆਮੀ ਕਹਿ ਕੇ ਸਮਾਪਤੀ ਕਰੂੰ, ਤੀਜਾ ਆ ਕੇ ਕਹੂ ਮੈਂ ਧੰਨ ਧੰਨ ਸਤਿਗੁਰੂ ਵਾਲਾ ਆ, ਮੈਂ ਮੇਰੀ ਵੀ ਹਾਜ਼ਰੀ ਲਵਾਓ ਵਿੱਚ, ਕੋਈ ਧੰਨ ਨਿਰੰਕਾਰ ਕਹੂ ਆ ਕੇ, ਕਹੂਗੇ ਨਹੀਂ ਸਾਰੇ? ਫਿਰ ਇਹਨੂੰ ਧਰਮ ਮੁਕਤ ਰੱਖੋ, ਇਹਨਾਂ ਚੀਜ਼ਾਂ ਨੂੰ ਇਹਨੂੰ ਪਰੇ ਰੱਖੋ। ਇਹ ਕਿਸਾਨਾਂ ਦਾ ਮਸਲਾ ਹੈ, ਇਹਨੂੰ ਧਰਮ ਮੁਕਤ ਰੱਖੋ, ਇਹਨੂੰ ਸਾਈਡ ਤੇ ਰੱਖੋ। ਜਿਹੜੇ ਬੰਦੇ ਕਰ ਰਹੇ ਨੇ ਉਹ ਕਹਿਣ ਵੀ ਆਹ ਮਸਲਾ ਹੈ ਭਾਈ, ਇਹ ਤੇ ਧਰਮ ਦਾ ਮਸਲਾ ਨਹੀਂ।
ਜਿਹੜੀ ਅਸਲ ਗੱਲ ਹੈ ਉਹਨੂੰ ਰੱਖੋ, ਉਹ ਕਰੋ। ਕੀ ਪ੍ਰੋਬਲਮ ਹੈ, ਕਿੱਦਾਂ ਨਜਿੱਠਣਾ, ਕਿਵੇਂ ਕਰਨਾ, ਉਹਦਾ ਹੱਲ ਕਰੋ। ਬਾਕੀ ਹੋਰ ਵੀ ਗੱਲ ਮੈਂ ਪੰਜਾਬੀਓ ਕਹਿ ਦਿਆਂ, ਜੇ ਬਿੱਲ ਵਾਪਸ ਵੀ ਮੁੜ ਗਿਆ ਨਾ ਤੇ ਤਾਂ ਵੀ ਜਾਣਕਾਰ ਦੱਸਦੇ ਐ ਦਸ ਸਾਲਾਂ ਤੱਕ ਸਾਡਾ ਤੇ ਪਾਣੀ ਖਤਮ ਹੋ ਰਿਹਾ ਧਰਤੀ ਦਾ। ਅਗਲਾ ਤੇ ਫਿਰ ਮਸਲਾ ਇਹੋ ਹੀ, ਤੇ ਕਿਤੇ ਨਾ ਕਿਤੇ ਆਪਣੇ ਦਿਮਾਗ ਵਰਤਣੇ ਪੈਣੇ ਆ। ਹੋਰ ਵੀ ਨਾਲ ਨਾਲ ਜਿੱਥੇ ਖੇਤੀਬਾੜੀ ਕਰਨੀ ਹੈ ਉੱਥੇ ਨਾਲ ਨਾਲ ਕੁਝ ਹੋਰ ਵੀ ਸਿੱਖੀਏ, ਨਵੇਂ ਨਵੇਂ ਕੰਮ ਸਿੱਖੀਏ, ਬੱਚਿਆਂ ਨੂੰ ਨਵੇਂ ਨਵੇਂ ਕੰਮਾਂ 'ਚ ਪਾਈਏ, ਜਿਹੜੀਆਂ ਚੀਜ਼ਾਂ ਜ਼ਿਆਦਾ ਆਲੇ ਦੁਆਲੇ ਨੇ ਉਹ ਵੀ ਸਿਖਾਣੀਆਂ ਸ਼ੁਰੂ ਕਰੀਏ। ਇਹਨਾਂ ਦੇ ਨਾਲ ਮੁਕਾਬਲਾ ਸਾਈਡ ਤੇ ਹੁੰਦਾ ਰਵੇ, ਜਿਹੜੀ ਗੱਲ ਚੱਲ ਰਹੀ ਹੈ ਚੱਲਦੀ ਰਵੇ, ਪਰ ਨਾਲ ਨਾਲ ਸੋਚੀਏ। ਮੈਂ ਉਦਣ ਵੀ ਗੱਲ ਕੀਤੀ ਸੀ, ਸੰਨ ਸੰਤਾਲੀ ਵੇਲੇ ਉੱਜੜ ਕੇ ਜਿਹੜੇ ਵਸੇ ਸੀ ਨਾ, ਤਜਰਬਾ ਉਹਨਾਂ ਨੂੰ ਬਥੇਰਾ ਹੋ ਗਿਆ। ਉਜਾੜਿਆ ਜਦੋਂ ਜਾਂਦਾ ਹੈ ਨਾ ਤੇ ਤਜਰਬਾ ਵੀ ਬਹੁਤ ਕੁਝ ਹੋ ਜਾਂਦਾ ਹੈ। ਆਪਣੇ ਆਪਣੇ ਬੱਚਿਆਂ 'ਚ ਹਿੰਮਤ ਭਰ ਕੇ ਰੱਖਣੀ ਪੈਣੀ। ਉਹ ਕਿਧਰ
Bhai Ranjit Singh dhadrian wale ਜਿਹੜੇ ਕਿ ਹੱਕ ਸੱਚ ਬਿਆਨ ਕਰਦੇ ਹੈਗੇ ਆ, ਉਹ ਅੱਜ ਦੀ ਵੀਡੀਓ ਦੇ ਵਿੱਚ ਲੀਡਰਾਂ ਦੇ ਬਾਰੇ ਦੱਸਣ ਡਏ ਸੀ, ਲੀਡਰਾਂ ਦਾ ਹਾਲ ਦੱਸਣ ਡਏ ਸੀ ਕਿ ਜਿਹੜੇ ਵੀ ਲੀਡਰ ਹੈਗੇ ਆ ਉਹ ਸਿਰਫ ਆਵਾਮ ਤੋਂ ਫਾਇਦਾ ਚੁੱਕਦੇ ਆ, ਉਹਨਾਂ ਦੀਆਂ ਮਜਬੂਰੀਆਂ ਦਾ, ਉਹਨਾਂ ਦੀਆਂ ਪਰੇਸ਼ਾਨੀਆਂ ਦਾ। ਉਹ ਸਿਰਫ ਆ ਕੇ ਸਬਜ਼ ਬਾਗ ਦਿਖਾਉਂਦੇ ਆ, ਵੱਡੇ ਵੱਡੇ ਨਾਅਰੇ ਲਾਉਂਦੇ ਹੈਗੇ ਆ, ਉਹ ਗੱਲਾਂ ਕਰਦੇ ਆ ਜਿਨ੍ਹਾਂ ਨਾਲ ਆਵਾਮ ਦਾ ਦਿਲ ਜਿੱਤ ਸਕਣ, ਤੇ ਜਦੋਂ ਕੁਰਸੀ ਤੇ ਬਹਿ ਜਾਂਦੇ ਆ ਫਿਰ ਭੁੱਲ ਜਾਂਦੇ ਹੈਗੇ ਆ। ਤੇ ਜਿਹੜੀ ਆਵਾਮ ਨੂੰ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਹਮੇਸ਼ਾ ਉਹਨਾਂ ਲੀਡਰਾਂ ਨੂੰ, ਉਹਨਾਂ ਆਗੂਆਂ ਨੂੰ ਅੱਗੇ ਲਾਵੇ ਜਿਹੜੇ ਵਾਕਈ ਉਹਨਾਂ ਦੀ ਦੁੱਖ ਤਕਲੀਫਾਂ ਸਮਝਦੇ ਆ ਔਰ ਉਸ ਦੇ ਬਾਰੇ ਗੱਲਬਾਤ ਕਰਦੇ ਆ। ਤੀਸਰਾ ਵਿੱਚ ਕੋਈ ਐਸਾ ਨਾ ਵਾੜਨ ਜਿਹੜਾ ਕਿ ਸਿਰਫ ਫਾਇਦਾ ਚੁੱਕਣ ਵਾਲਾ ਹੋਵੇ, ਬਲਕਿ ਉਸ ਨੂੰ ਅੱਗੇ ਲੈ ਕੇ ਆਉਣ ਜਿਹੜਾ ਵਾਕਈ ਸਮਝਣ ਦੀਆਂ ਦੁੱਖ ਤਕਲੀਫਾਂ। ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਇਸ ਦੇ ਬਾਰੇ ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।